ਆਓ ਕਹਾਣੀ ਨੂੰ ਸ਼ੁਰੂ ਕਰੀਏ। ਬਹੁਤ ਹੀ ਸੋਹਣੀ ਕਹਾਣੀ ਹੈ ਧੀਆਂ, ਲੇਖਕ ਸੰਦੀਪ ਕੌਰ ਵੱਲੋਂ ਲਿਖੀ ਗਈ ਹੈ। ਕਹਿੰਦੇ ਹਨ ਕਿ ਬਿਨਾਂ ਮਾਵਾਂ ਦੇ ਘਰ ਸੁੰਨੇ ਲੱਗਦੇ ਆ। ਜੇ ਘਰ ਵਿੱਚ ਮਾਂ ਨਾ ਹੋਵੇ ਤਾਂ ਲੋਕਾਂ ਦੀਆਂ ਨਜ਼ਰਾਂ ਗੱਡੀਆਂ ਰਹਿੰਦੀਆਂ ਉੱਥੇ, ਉਹ ਵੀ ਉਦੋਂ ਜਦੋਂ ਘਰ ਵਿੱਚ ਧੀਆਂ ਹੋਣ ਤਾਂ ਲੋਕੀ ਅੱਖਾਂ ਕੱਢ-ਕੱਢ ਦੇਖਦੇ ਆ। ਅੱਖਾਂ ਕੱਢ-ਕੱਢ ਦੇਖਦੇ ਆ। ਚੜ੍ਹਦੀ ਜਵਾਨੀ ਵਿੱਚ ਪੈਰ ਰੱਖਦਿਆਂ ਇੱਕੋ ਜਿੱਡੀਆਂ ਤਿੰਨੇ ਧੀਆਂ ਸਨ ਨਾਜ਼ਰ ਸਿੰਘ ਦੀਆਂ। ਉਹਨਾਂ ਨੇ ਆਪਣੀਆਂ ਤਿੰਨਾਂ ਧੀਆਂ ਨੂੰ ਸਕੂਲ ਤੱਕ ਪੜ੍ਹਾਉਣ ਤੋਂ ਬਾਅਦ ਹੁਣ ਕਾਲਜ ਵਿੱਚ ਦਾਖਲਾ ਕਰਵਾਇਆ ਸੀ। ਨਾਜ਼ਰ ਸਿੰਘ ਆਪ ਆਪਣੀ ਕੱਲੀ-ਕੱਲੀ ਧੀ ਨੂੰ ਸਕੂਟਰ ਪਿੱਛੇ ਬਿਠਾ ਕੇ ਰੋਜ਼ ਕਾਲਜ ਛੱਡ ਕੇ ਆਉਂਦਾ ਤੇ ਫਿਰ ਮੁੜ ਆਪ ਹੀ ਘਰ ਵਾਪਸ ਲੈ ਕੇ ਆਉਂਦਾ। ਹਮੇਸ਼ਾ ਰਸਤੇ ਤੇ ਖੜ੍ਹੀ ਮੁੰਡਿਆਂ ਦੀ ਢਾਣੀ ਤੇ ਦੁਕਾਨ ਦਾ ਮਾਲਕ ਉਸ ਦੇ ਸਕੂਟਰ ਮਗਰ ਬੈਠੀਆਂ ਧੀਆਂ ਵੱਲ ਘੂਰ-ਘੂਰ ਕੇ ਵੇਖਦੇ ਰਹਿੰਦੇ। ਕਈ ਵਾਰੀ ਰੱਬ ਨਾਲ ਗਿਲਾ ਕਰਦਾ ਹੋਇਆ ਸੋਚਦਾ ਕਿ ਕਿੰਨਾ ਜ਼ਰੂਰੀ ਸੀ ਇਸੇ ਵੇਲੇ ਇਹਨਾਂ ਦੀ ਮਾਂ ਦਾ ਇਹਨਾਂ ਕੋਲ ਹੋਣਾ। ਮਾਵਾਂ ਧੀਆਂ ਦੇ ਲੱਖ ਓਹਲੇ, ਸਲਾਹਾਂ ਤੇ ਨਸੀਹਤਾਂ ਹੁੰਦੀਆਂ ਨੇ। ਪਤਾ ਨਹੀਂ ਕਿਉਂ ਤੁਰ ਗਈ ਸੀ ਇਹਨਾਂ ਦੀ ਮਾਂ ਇੰਨਾ ਜਲਦੀ, ਹੁਣ ਕਿੰਨਾ ਜ਼ਰੂਰੀ ਸੀ ਉਹਦਾ ਹੋਣਾ। ਕਈ ਵਾਰ ਉਸਦਾ ਜੀਅ ਕਰਦਾ ਕਿ ਉਹ ਆਪਦੀਆਂ ਧੀਆਂ ਦੇ ਵਜੂਦ ਨੂੰ ਚੀਰਦੀਆਂ ਹੋਈਆਂ ਗੰਦੀਆਂ ਨਜ਼ਰਾਂ ਨੂੰ ਤੱਤੀਆਂ ਸਲਾਈਆਂ ਨਾਲ ਦਾਗ ਦੇਵੇ, ਪਰ ਫਿਰ ਉਹ ਇਹ ਸੋਚ ਕੇ ਸਬਰ ਦਾ ਘੁੱਟ ਭਰ ਲੈਂਦਾ ਕਿ ਜੇ ਉਸਨੂੰ ਖੁਦ ਨੂੰ ਕੁਝ ਹੋ ਗਿਆ ਤਾਂ ਇਹਨਾਂ ਧੀਆਂ ਦੀ ਸਾਰ ਲੈਣ ਵਾਲਾ ਕੌਣ ਹੋਵੇਗਾ, ਕੌਣ ਇਹਨਾਂ ਦਾ ਧਿਆਨ ਰੱਖੂਗਾ। ਫਿਰ ਸੋਚਦਾ ਉਹਨਾਂ ਦਾ ਤਾਂ ਇਹ ਰੋਜ਼ ਦਾ ਕੰਮ ਸੀ, ਵਿਹਲੀ ਮੰਡੀਰ ਨੂੰ ਹੋਰ ਕੰਮ ਹੀ ਕੀ ਹੈ। ਆਉਂਦੀ ਜਾਂਦੀ ਹਰ ਕੁੜੀ ਨੂੰ ਟਿੱਚਰ ਕਰਨੀ, ਛੇੜਛਾੜ ਕਰਨੀ ਇਹਨਾਂ ਦਾ ਕੰਮ ਸੀ। ਉਹ ਆਪਣੀਆਂ ਧੀਆਂ ਕਰਕੇ ਚੁੱਪ ਹੀ ਰਹਿੰਦਾ ਤੇ ਬਿਨਾਂ ਕੁਝ ਕਹੇ ਉੱਥੋਂ ਚੁੱਪਚਾਪ ਲੰਘ ਜਾਂਦਾ। ਫਿਰ ਇੱਕ ਦਿਨ ਉਹਨੂੰ ਲੱਗਿਆ ਕਿ ਜਿਵੇਂ ਉਸਨੂੰ ਦੁਕਾਨ ਦੇ ਮਹਿਫਲਾਂ ਲੱਗਣੀਆਂ ਬੰਦ ਹੋ ਗਈਆਂ ਸਨ।
ਹੁਣ ਨਾ ਕੋਈ ਅਸ਼ਲੀਲ ਟਿੱਪਣੀ ਹੁੰਦੀ ਤੇ ਨਾ ਹੀ ਕੋਈ ਛੇੜਖਾਨੀ ਕਰਦਾ। ਹੁਣ ਉਹ ਮੁੱਛਾਂ ਨੂੰ ਵੱਟ ਚਾੜ੍ਹਨ ਵਾਲਾ ਢਾਬੇ ਦਾ ਮਾਲਕ ਵੀ ਧੌਣ ਨੀਵੀਂ ਕਰਕੇ ਆਪਣੇ ਕੰਮ ਵਿੱਚ ਲੱਗਿਆ ਰਹਿੰਦਾ। ਨਾਜ਼ਰ ਸਿੰਘ ਨੇ ਸੋਚਿਆ ਕਿ ਇਹਨਾਂ ਸਾਰਿਆਂ ਨੂੰ ਅਚਾਨਕ ਕੀ ਹੋ ਗਿਆ? ਨਿੱਤ ਮੋੜਾਂ ਤੇ ਖੜ੍ਹੀ ਮੰਡੀਰ ਵੀ ਕਿਤੇ ਗਾਇਬ ਹੋ ਗਈ। ਨਾਜ਼ਰ ਸਿੰਘ ਰੋਜ਼ ਉੱਥੇ ਦੀ ਲੰਘਦਾ ਤੇ ਸੋਚਦਾ ਕਿ ਦੁਕਾਨ ਦੇ ਮਾਲਿਕ ਕੋਲੋਂ ਪੁੱਛਾਂ, ਬਈ ਕੀ ਗੱਲ ਹੋ ਗਈ? ਫਿਰ ਉਹਦੀ ਹਿੰਮਤ ਜਿਹੀ ਨਹੀਂ ਸੀ ਹੁੰਦੀ। ਫਿਰ ਦਿਨ ਏਦਾਂ ਦੇ ਹੀ ਲੰਘਦੇ ਗਏ। ਫਿਰ ਹਿੰਮਤ ਕਰਕੇ ਇੱਕ ਦਿਨ ਕੋਲੋਂ ਲੰਘਦੇ ਹੋਏ ਨਾਜ਼ਰ ਸਿੰਘ ਨੇ ਗੱਲ ਛੇੜ ਲਈ ਕਿ ਪੁੱਤ, ਇੱਥੇ ਲੱਗਦੀਆਂ ਮਹਿਫਲਾਂ ਕਿੱਦਾਂ ਬੰਦ ਹੋ ਗਈਆਂ ਤੇ ਨਾਲੇ ਤੇਰੇ ਤੱਕਣੀ ਵਿੱਚ ਵੀ ਐਡਾ ਵੱਡਾ ਫਰਕ ਕਿਵੇਂ ਆ ਗਿਆ? ਪਹਿਲਾਂ ਤੇਰੀ ਦੁਕਾਨ ਤੇ ਮੁੰਡਿਆਂ ਦੀ ਟਾਹਣੀ ਨਿੱਤ ਬੈਠੀ ਰਹਿੰਦੀ ਸੀ, ਹੁਣ ਮੈਂ ਕਈ ਦਿਨਾਂ ਤੋਂ ਦੇਖ ਰਿਹਾ ਕੋਈ ਨਹੀਂ ਆਉਂਦਾ ਤੇਰੀ ਦੁਕਾਨ ਤੇ। ਉਹ ਅੱਗੋਂ ਧੌਣ ਨੀਵੀਂ ਕਰਕੇ ਆਪਣਾ ਕੰਮ ਕਰਦਾ ਰਿਹਾ ਤੇ ਫਿਰ ਹੌਲੀ ਜਿਹੇ ਇੰਨਾ ਆਖ ਕੇ ਚੁੱਪ ਕਰ ਗਿਆ, ਅੰਕਲ ਜੀ, ਮੇਰੇ ਘਰ ਵੀ ਧੀ ਦਾ ਜਨਮ ਹੋਇਆ ਏ। ਫਿਰ ਅਚਾਨਕ ਪਸਰ ਗਈ ਚੁੱਪ ਵਿੱਚੋਂ ਕਈ ਸਵਾਲ ਉੱਭਰ ਆਏ। ਪਤਾ ਨਹੀਂ ਦੁਕਾਨ ਵਾਲਾ ਆਪਣੇ ਕੀਤੇ ਤੇ ਪਛਤਾ ਰਿਹਾ ਸੀ ਜਾਂ ਆਉਣ ਵਾਲਾ ਸਮਾਂ ਉਸ ਦੀ ਨਵੀਂ ਜੰਮੀ ਧੀ ਨੂੰ ਪ੍ਰਤੀਤ ਉਸਨੂੰ ਡਰ ਬਣ ਸਤਾ ਰਿਹਾ ਸੀ। ਨਾਜ਼ਰ ਸਿੰਘ ਕੋਲ ਵੀ ਹੁਣ ਪਛਤਾਉਣ ਨੂੰ ਕੋਈ ਸਵਾਲ ਨਾ ਰਿਹਾ। ਉਹ ਸਭ ਕੁਝ ਸਮਝ ਚੁੱਕਾ ਸੀ। ਨਾਜ਼ਰ ਸਿੰਘ ਚੁੱਪਚਾਪ ਉੱਥੋਂ ਚਲਾ ਗਿਆ। ਨਾਜ਼ਰ ਸਿੰਘ ਦੀਆਂ ਤਿੰਨ ਧੀਆਂ ਹਨ। ਉਸ ਦੀ ਘਰਵਾਲੀ ਦੀ ਬਹੁਤ ਪਹਿਲਾਂ ਹੀ ਮੌਤ ਹੋ ਚੁੱਕੀ ਹੈ। ਉਹ ਆਪਣੀਆਂ ਜਵਾਨ ਧੀਆਂ ਨਾਲ ਰਹਿੰਦਾ ਹੈ। ਤਿੰਨੇ ਜਾਣੀਆਂ ਕਾਲਜ ਵਿੱਚ ਪੜ੍ਹਦੀਆਂ ਹਨ। ਨਾਜ਼ਰ ਸਿੰਘ ਦੁਕਾਨ ਵਾਲੇ ਦੀ ਗੱਲ ਸੁਣ ਕੇ ਘਰ ਆਉਂਦਾ ਹੈ। ਉਹ ਸੋਚਦਾ ਕਿ ਆਦਮੀ ਦੀ ਵੀ ਕੀ ਫਿਤਰਤ ਹੁੰਦੀ ਹੈ। ਅੱਜ ਉਸ ਦੁਕਾਨ ਵਾਲੇ ਦੇ ਘਰ ਧੀ ਹੋਈ ਤਾਂ ਉਸਨੂੰ ਆਪਣੀਆਂ ਹਰਕਤਾਂ ਤੇ ਸ਼ਰਮ ਆਈ ਹੈ। ਅਹਿਸਾਸ ਹੋਇਆ ਉਹਨੂੰ ਕਿ ਧੀ ਦਾ ਪਿਤਾ ਹੋਣਾ ਤੇ ਆਪਣੀ ਧੀ ਪ੍ਰਤੀ ਡਰ ਹੋਣਾ ਕੀ ਹੁੰਦਾ। ਰੱਬ ਵੀ ਇਹੋ ਜਿਹੇ ਲੋਕਾਂ ਨੂੰ ਅਕਲ ਜ਼ਰੂਰ ਦਿੰਦਾ ਹੈ। ਇੰਨੇ ਨੂੰ ਨਾਜ਼ਰ ਸਿੰਘ ਦੀ ਵੱਡੀ ਧੀ ਸਿੰਮੀ ਉਹਦੇ ਲਈ ਰੋਟੀ ਲੈ ਕੇ ਆਉਂਦੀ ਹੈ। ਉਹ ਰੋਟੀ ਖਾਣ ਲੱਗਦਾ ਹੈ। ਸਿੰਮੀ ਪੁੱਛਦੀ ਏ, ਕੀ ਹੋਇਆ ਪਿਤਾ ਜੀ, ਤੁਸੀਂ ਬੜੇ ਪਰੇਸ਼ਾਨ ਲੱਗਦੇ ਹੋ? ਸਿੰਮੀ ਦੀ ਗੱਲ ਸੁਣ ਉਹ ਕਹਿੰਦਾ, ਨਹੀਂ ਨਹੀਂ ਪੁੱਤ, ਕੋਈ ਗੱਲ ਨਹੀਂ ਹੈ, ਸਭ ਠੀਕ ਹੈ।
ਫਿਰ ਸਿੰਮੀ ਕਹਿੰਦੀ ਹੈ, ਪਿਤਾ ਜੀ, ਮੈਨੂੰ ਕੱਲ੍ਹ ਫੀਸ ਲਈ ਪੈਸੇ ਦੇ ਦਿਓ, ਅੱਜ ਕਾਲਜ ਵਿੱਚ ਨੋਸਟ ਲੱਗ ਗਿਆ ਏ, ਇਸ ਲਈ ਫੀਸ ਜਮ੍ਹਾਂ ਕਰਵਾਉਣੀ ਆ। ਇੰਨਾ ਸੁਣ ਕੇ ਨਾਜ਼ਰ ਸਿੰਘ ਚੁੱਪ ਕਰ ਗਿਆ ਤੇ ਫਿਰ ਉਸਨੇ ਸਿੰਮੀ ਨੂੰ ਕਿਹਾ, ਸਿੰਮੀ ਪੁੱਤ, ਅਜੇ ਘੱਟ ਵਿੱਚ ਤਾਂ ਇੰਨੇ ਪੈਸੇ ਹੀ ਨੇ, ਪਰਸੋਂ ਜਮ੍ਹਾਂ ਕਰਵਾ ਦੇਵੀਂ, ਮੈਂ ਕੱਲ੍ਹ ਬੈਂਕ ਜਾ ਕੇ ਕਢਵਾ ਲਿਆਵਾਂਗਾ। ਫਿਰ ਜੱਸੀ ਤੇ ਸਾਬੀ ਦੀ ਵੀ ਤਾਂ ਫੀਸ ਦੇਣੀ ਆ। ਸਿੰਮੀ ਨੇ ਕਿਹਾ, ਠੀਕ ਹੈ ਪਿਤਾ ਜੀ, ਮੈਂ ਪਰਸੋਂ ਜਮ੍ਹਾਂ ਕਰਵਾ ਦੂੰਗੀ ਫੀਸ। ਰੋਟੀ ਖਾ ਕੇ ਨਾਜ਼ਰ ਸਿੰਘ ਆਪਣੇ ਕੰਮ ਤੇ ਚਲਾ ਜਾਂਦਾ ਹੈ। ਉਹਦੀ ਆਪਣੀ ਕਰਿਆਨੇ ਦੀ ਦੁਕਾਨ ਸੀ ਤੇ ਨਾਲ ਇੱਕ ਮੁੰਡਾ ਰੱਖਿਆ ਹੋਇਆ ਸੀ। ਸਿੰਮੀ ਵੱਡੀ ਹੋਣ ਨਾਤੇ ਸਾਰਾ ਘਰ ਦੀ ਸੰਭਾਲ ਕਰਦੀ ਤੇ ਆਪਣੀਆਂ ਭੈਣਾਂ ਨੂੰ ਵੀ। ਤਿੰਨੋਂ ਭੈਣਾਂ ਬੜੀ ਸਮਝਦਾਰੀ ਨਾਲ ਘਰ 'ਚ ਰਹਿੰਦੀਆਂ ਸਨ। ਘਰ ਦੇ ਕੰਮ ਤੇ ਕਾਲਜ ਦੀ ਪੜ੍ਹਾਈ, ਇਹ ਉਹਨਾਂ ਦੀ ਜ਼ਿੰਦਗੀ ਸੀ ਤੇ ਤਿੰਨਾਂ ਦਾ ਆਪਸ ਵਿੱਚ ਬਹੁਤ ਪਿਆਰ ਵੀ ਸੀ। ਭਾਵੇਂ ਉਹਨਾਂ ਦੀ ਮਾਂ ਨਹੀਂ ਸੀ, ਪਰ ਨਾਜ਼ਰ ਸਿੰਘ ਨੇ ਉਹਨਾਂ ਦੀ ਪਰਵਰਿਸ਼ ਵਿੱਚ ਕੋਈ ਕਮੀ ਨਹੀਂ ਰੱਖੀ ਸੀ। ਤਿੰਨਾਂ ਧੀਆਂ ਨੂੰ ਚੰਗਾ ਰਹਿਣ ਸਹਿਣ ਤੇ ਪੜ੍ਹਾਈ ਵਿੱਚ ਕੋਈ ਕਮੀ ਨਹੀਂ ਸੀ ਰੱਖੀ। ਜਦੋਂ ਕਿ ਪਿੰਡ ਵਿੱਚ ਕੁੜੀਆਂ ਨੂੰ ਪੜ੍ਹਾਉਣ ਲਈ ਜ਼ਿਆਦਾ ਤਰਜੀਹ ਨਹੀਂ ਦਿੱਤੀ ਜਾਂਦੀ ਸੀ, ਫਿਰ ਵੀ ਉਸਨੇ ਆਪਣੀਆਂ ਧੀਆਂ ਨੂੰ ਵਧੀਆ ਸਕੂਲ ਤੇ ਹੁਣ ਵਧੀਆ ਕਾਲਜ ਵਿੱਚ ਪੜ੍ਹਨ ਲਈ ਪਾਇਆ। ਉਹਨਾਂ ਨੂੰ ਇੱਕ ਵਧੀਆ ਜ਼ਿੰਦਗੀ ਦੇਣ ਦੀ ਕੋਸ਼ਿਸ਼ ਕੀਤੀ ਸੀ। ਨਾਜ਼ਰ ਸਿੰਘ ਦੁਕਾਨ ਤੇ ਗਿਆ ਤਾਂ ਉਸਨੂੰ ਫੋਨ ਆਇਆ ਕਿ ਵੀਰੇ, ਮੈਂ ਕੱਲ੍ਹ ਨੂੰ ਆਉਣਾ, ਆ ਕੇ ਮੈਨੂੰ ਬੱਸ ਅੱਡੇ ਤੋਂ ਲੈ ਜਾਈਂ। ਇਹ ਫੋਨ ਨਾਜ਼ਰ ਸਿੰਘ ਦੀ ਭੈਣ ਦਾ ਸੀ। ਨਾਜ਼ਰ ਸਿੰਘ ਨੇ ਕਿਹਾ, ਹਾਂ ਭੈਣੇ, ਮੈਂ ਆਊਂਗਾ ਟਾਈਮ ਨਾਲ, ਤੂੰ ਫਿਕਰ ਨਾ ਕਰ, ਮੈਨੂੰ ਤਾਂ ਖੁਸ਼ੀ ਬਾਹਲੀ ਆ, ਮੇਰੀ ਭੈਣ ਨੇ ਆਉਣਾ, ਤੇਰੀਆਂ ਭਤੀਜੀਆਂ ਨੇ ਵੀ ਖੁਸ਼ ਹੋ ਜਾਣਾ ਸੁਣ ਕੇ ਉਹਨਾਂ ਦੀ ਭੂਆ ਨੇ ਇੰਨੇ ਦਿਨਾਂ ਬਾਅਦ ਆਉਣਾ। ਨਾਜ਼ਰ ਸਿੰਘ ਦੀ ਵੀ ਇੱਕੋ ਇੱਕ ਭੈਣ ਸੀ, ਬੀਰੋ, ਜੋ ਕਦੇ-ਕਦੇ ਉਸਨੂੰ ਤੇ ਆਪਣੀਆਂ ਭਤੀਜੀਆਂ ਨੂੰ ਮਿਲਣ ਆ ਜਾਂਦੀ ਸੀ। ਉਹਦਾ ਵੀ ਆਪਣਾ ਪਰਿਵਾਰ ਸੀ ਤੇ ਇੱਕ ਬੇਟੀ ਤੇ ਇੱਕ ਬੇਟਾ ਸੀ, ਜੋ ਉਸਦੀਆਂ ਧੀਆਂ ਦੇ ਬਰਾਬਰ ਹੀ ਸਨ। ਆਪਸ ਵਿੱਚ ਸਾਰੇ ਬੱਚਿਆਂ ਦਾ ਬਹੁਤ ਪਿਆਰ ਸੀ। ਨਾਜ਼ਰ ਸਿੰਘ ਦੀਆਂ ਤਿੰਨ ਧੀਆਂ ਆਪਣੇ ਭੂਆ ਦੇ ਪੁੱਤ ਨੂੰ ਹੀ ਰੱਖੜੀ ਬੰਨ੍ਹਦੀਆਂ ਸੀ, ਉਹਨੂੰ ਹੀ ਆਪਣਾ ਭਰਾ ਸਮਝਦੀਆਂ ਸਨ। ਬਾਕੀ ਕਹਾਣੀ ਕੱਲ੍ਹ ਅਗਲੇ ਭਾਗ ਵਿੱਚ। ਇਹ ਕਹਾਣੀ ਤੁਹਾਨੂੰ ਕਿਸ ਤਰ੍ਹਾਂ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਧੰਨਵਾਦ ਜੀ।